ਬੋਲ ਸਾਚੇ ਦਰਬਾਰ ਕੀ ਜੈ। ਅੱਜ ਹਰ ਸਾਲ ਦੀ ਤਰ੍ਹਾਂ ਬੜੇ ਪਾਵਨ ਤੇ ਪਵਿੱਤਰ ਸਥਾਨ ਤੇ ਮਾਤਾ ਜੀ ਦੇ ਚਰਨਾਂ ਦੇ ਵਿੱਚ ਸੰਤ ਮਹਾਂਪੁਰਸ਼ ਔਰ ਪਿੰਡ ਪਸਿਆਣੇ ਤੋਂ ਸਮੂਹ ਗ੍ਰਾਮ ਪੰਚਾਇਤ ਔਰ ਖਾਸ ਕਰਕੇ ਇਸ ਸਥਾਨ ਦੇ ਪ੍ਰਬੰਧਕ ਵੀਰ ਔਰ ਹਰਿਆਣੇ ਤੋਂ ਵੀ ਪਹੁੰਚੀ ਹੋਈ ਸੰਗਤ ਤੇ ਮਹਾਂਪੁਰਸ਼, ਮੈਨੂੰ ਮਿਲ ਕੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੁਝ ਦਿਨ ਇਦਾਂ ਦੇ ਹੁੰਦੇ ਨੇ ਜਿਹੜੇ ਕਿ ਯਾਦਗਾਰ ਬਣਦੇ ਨੇ। ਮੈਂ ਸਮਝਦਾ ਕਿ ਜਿਸ ਦਿਨ ਪਰਿਵਾਰ ਦੇ ਵਿੱਚ ਬੱਚੇ ਦਾ ਜਨਮ ਹੁੰਦਾ ਖਾਸ ਦਿਨ, ਬੱਚਾ ਪਹਿਲੇ ਦਿਨ ਸਕੂਲ ਜਾਵੇ ਖਾਸ ਦਿਨ, ਪੜ੍ਹਾਈ ਪੂਰੀ ਕਰਕੇ ਕਿ ਨੌਕਰੀ ਤੇ ਲੱਗੀ ਤੇ ਬੜਾ ਖਾਸ ਦਿਨ, ਬੱਚੇ ਦਾ ਵਿਆਹ ਸ਼ਾਦੀ ਹੋਵੇ ਬੜਾ ਖਾਸ ਦਿਨ। ਔਰ ਮੇਰੇ ਲਈ ਅੱਜ ਦਾ ਦਿਨ ਜਿਹੜਾ ਹੈ ਬੜਾ ਖਾਸ ਆ ਕਿ ਸਮਾਣੇ ਹਲਕੇ ਦੇ ਪਸਿਆਣਾ ਪਿੰਡ ਦੇ ਵਿੱਚ ਮੈਨੂੰ ਆਪਣੇ ਭਾਈਚਾਰੇ ਦੇ ਨਾਲ ਮਿਲਣ ਦਾ ਮੌਕਾ ਮਿਲਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਕਿ ਤੁਸੀਂ ਬੜੇ ਚਾਅ ਦੇ ਨਾਲ, ਬੜੀ ਉਮੰਗ ਦੇ ਨਾਲ ਪਹਿਲਾਂ ਮੇਰੇ ਕੋਲ ਗੜ੍ਹਸ਼ੰਕਰ ਪਹੁੰਚੇ। ਤੁਸੀਂ ਮੈਨੂੰ ਆਪਣਾ ਸਮਝ ਕੇ, ਆਪਣਾ ਖੂਨ ਸਮਝ ਕੇ ਇੱਥੇ ਨਿਮੰਤਰਣ ਦਿੱਤਾ। ਔਰ ਇਹ ਤਾਂ ਮੈਂ ਸਮਝਦਾ ਕਿ ਸਾਡੇ ਬਜ਼ੁਰਗਾਂ ਦਾ ਦਿੱਤਾ ਹੋਇਆ ਸਾਡਾ ਸਾਨੂੰ ਸੰਸਕਾਰ ਔਰ ਕ੍ਰਿਸ਼ਨ ਭਗਵਾਨ ਦੀ ਸਾਡੇ ਤੇ ਕਿਰਪਾ ਕਿ ਸਾਡਾ ਖੂਨ ਕਿਤੇ ਵੀ ਦੁਨੀਆ ਦੇ ਵਿੱਚ ਹੋਵੇ ਇੱਕ ਦੂਜੇ ਲਈ ਉਬਾਲਾ ਮਾਰਦਾ। ਔਰ ਇੱਕ ਗੱਲ ਜਿਹੜੀ ਕਹੀ ਗਈ ਹੈ ਕਿ ਗੁੱਜਰਾਂ ਦੀ ਮਾਂ ਇੱਕ ਹੈ, ਉਹ ਜਿਹੜੀ ਗੱਲ ਹੈ ਜਿਹੜੀ ਅੱਜ ਗੱਲ ਉਹ ਜਿਹੜੀ ਹੈ ਮੈਨੂੰ ਲੱਗਦਾ ਕਿ ਉਹ ਪੂਰੀ ਪਰਪੱਕ ਹੋ ਰਹੀ ਹੈ। ਮੈਂ ਵਿਸ਼ੇਸ਼ ਤੌਰ ਤੇ ਤੁਹਾਡਾ ਧੰਨਵਾਦ ਕਰਦਾ। ਉੱਥੇ ਹੀ ਆਪਣੇ ਇਸ ਹਲਕੇ ਤੋਂ ਸੇਵਾਦਾਰ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਸਾਹਿਬ, ਕਿਉਂਕਿ ਬਾਰਿਸ਼ ਦਾ ਦਿਨ ਹੈ, ਤੁਸੀਂ ਮੈਨੂੰ ਹੁਣੇ ਦੱਸਿਆ ਕਿ ਆਹ ਜਿਹੜਾ ਸ਼ੈੱਡ ਦਾ ਪ੍ਰਬੰਧ ਹੈ ਪਿਛਲੇ ਸਮੇਂ ਵਿੱਚ ਦਸ ਲੱਖ ਰੁਪਏ ਦੇ ਨਾਲ ਉਹਨਾਂ ਨੇ ਕੀਤਾ। ਸੋ ਅੱਜ ਸਾਡੀ ਸਾਰੀ ਸੰਗਤ ਜਿਹੜੀ ਹੈ ਖਰਾਬ ਮੌਸਮ ਦੇ ਬਾਵਜੂਦ ਵੀ ਜਿਹੜਾ ਆਪਣਾ ਇਹ ਪ੍ਰੋਗਰਾਮ ਜਿਹੜਾ ਆ ਕਰ ਸਕੀ ਹੈ। ਤੇ ਮੈਂ ਆਪਣੇ ਵੱਲੋਂ ਆਪਣੀ ਵਿਵੇਕੀ ਗ੍ਰਾਂਟ ਚੋਂ ਪੰਜ ਲੱਖ ਰੁਪਇਆ ਜਿਹੜਾ ਆ ਉਹ ਮੈਂ ਜਲਦ ਭੇਜ ਦਿਆਂਗਾ, ਤਾਂ ਜੋ ਜਿਹੜੇ ਇੱਥੇ ਰਹਿੰਦੇ ਕਾਰਜ ਹੈ, ਜਿਵੇਂ ਹੁਣ ਮੈਂ ਜਦੋਂ ਆ ਰਿਹਾ ਸੀ, ਜਦੋਂ ਤੁਸੀਂ ਮੇਰੇ ਤੇ ਫੁੱਲਾਂ ਦੀ ਵਰਖਾ ਕੀਤੀ, ਹਾਰ ਪਾ ਕੇ ਮੈਨੂੰ ਲੈ ਕੇ ਆ ਰਹੇ, ਮੈਂ ਉਸੇ ਟਾਈਮ ਮਨ 'ਚ ਸੋਚ ਲਿਆ ਸੀ, ਮੈਂ ਕਿਹਾ ਇਹਨਾਂ ਨੇ ਕਹਿਣਾ ਮੈਨੂੰ ਕੁਝ ਨਹੀਂ, ਪਹਿਲੀ ਵਾਰ ਮੈਂ ਆਇਆ, ਪਰ ਮੇਰਾ ਫਰਜ਼ ਬਣਦਾ ਕਿ ਬਿਨਾਂ ਕਹੇ ਇਹ ਕੰਮ ਕਰਕੇ ਜਾਈਏ। ਸੋ ਮੈਂ ਅਖੀਰਲੀ ਗੱਲ ਕਰਨ ਲੱਗਾ, ਦਿਨ ਹੋਵੇ, ਰਾਤ ਹੋਵੇ, ਸਵੇਰ ਹੋਵੇ, ਸ਼ਾਮ ਹੋਵੇ, ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਮੈਂ ਤੁਹਾਡੇ ਕਿਸੇ ਕੰਮ ਆ ਸਕਿਆ, ਮੈਂ ਆਪਣੇ ਆਪ ਨੂੰ ਬਹੁਤ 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 ਵਡਭਾਗਾ ਮਹਿਸੂਸ ਕਰਾਂਗਾ।
ਔਰ ਜਦੋਂ ਵੀ ਤੁਸੀਂ ਕਿਤੇ ਮੈਨੂੰ ਯਾਦ ਕਰੋਗੇ, ਮੈਂ ਹਮੇਸ਼ਾ ਜਿਹੜਾ ਉਹ ਹਾਜ਼ਰ ਰਵਾਂਗਾ। ਮੈਨੂੰ ਤੁਹਾਡੇ ਨਾਲ ਮਿਲਾਉਣ ਵਾਲੇ ਸਾਡੇ ਕੋਆਪਰੇਟਿਵ ਸੁਸਾਇਟੀ ਪਿੰਡ ਪੰਡਿਆਰ ਦੇ ਪ੍ਰਧਾਨ ਔਰ ਪਿੰਡ ਕੋਟ ਦੇ ਸਾਡੇ ਸੀਨੀਅਰ ਆਗੂ ਚੌਧਰੀ ਹਰੀਕ੍ਰਿਸ਼ਨ ਜੀ ਔਰ ਪਿੰਡ ਪਿਪਲੀਵਾਲ ਤੋਂ ਦੂਜੀ ਵਾਰ ਸਰਪੰਚ ਬਣੇ ਚੌਧਰੀ ਸੰਜੇ ਜੀ ਮੇਰੇ ਨਾਲ ਆਏ ਆ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਹਾਡੇ ਦਰਸ਼ਨ ਦੀਦਾਰੇ ਕਰਾਏ ਆ। ਹੁਣ ਮੈਂ ਹਰਿਦੁਆਰ ਜਾਣਾ, ਕੱਲ ਦਾ ਉੱਥੇ ਪ੍ਰੋਗਰਾਮ ਹੈ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।
ਓਮਕਾਰੰ ਬਿੰਦੂ ਸੰਯੁਕतं ਨਿਤਯੰ ਧਿਆਯੰਤੀ ਯੋਗਿਨः ਕਾਮਦੰ ਮੋક્ષਦੰ ਚੈਵ ਓਮਕਾਰਾय ਨਮੋ ਨਮः। ਓਮਕਾਰੰ ਬਿੰਦੂ ਸੰਯੁਕतं ਨਿਤਯੰ ਧਿਆਯੰਤੀ ਯੋਗਿਨः ਕਾਮਦੰ ਮੋક્ષਦੰ ਚੈਵ ਓਮਕਾਰਾय ਨਮੋ ਨਮः। ਓਮਕਾਰੰ ਬਿੰਦੂ ਸੰਯੁਕतं ਨਿਤਯੰ ਧਿਆਯੰਤੀ ਯੋਗਿਨः ਕਾਮਦੰ ਮੋક્ષਦੰ ਚੈਵ ਓਮਕਾਰਾय ਨਮੋ ਨਮः। ਓਮਕਾਰੰ ਬਿੰਦੂ ਸੰਯੁਕतं ਨਿਤਯੰ ਧਿਆਯੰਤੀ ਯੋਗਿਨः ਕਾਮਦੰ ਮੋક્ષਦੰ ਚੈਵ ਓਮਕਾਰਾय ਨਮੋ ਨਮः। ਓਮਕਾਰਾय ਨਮੋ। ਬੋਲਿਏ ਸ੍ਰੀ ਸਤਿਗੁਰੂਦੇਵ ਮਹਾਰਾਜ ਕੀ।
ਰਾਮ ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਰਾਮ ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ, ਸ਼੍ਰੀ।